ਵੀ ਲੈ ਕੇ ਪੰਜਾਬ ਹਾਜ਼ਰ ਆ ਜੀ ਅੱਜ ਪਿੰਡ ਕੋਟ ਮਹਿਤਾਬ। ਸਰਦਾਰ ਮਨਜੀਤ ਸਿੰਘ ਮੰਨਾ ਉਹਨਾਂ ਦੇ ਹੱਕ ਦੇ ਵਿੱਚ ਅੱਜ ਸਮਰਥਨ ਦੇ ਜਾ ਰਹੇ ਆ ਤੇ ਖਡੂਰ ਸਾਹਿਬ ਦੇ ਵਿੱਚ ਕਾਗਜ਼ ਭਰਨ ਵੀ ਜਾ ਰਹੇ ਆ। ਬਹੁਤ ਹੀ ਠਾਠਾਂ ਮਾਰਦਾ ਹੋਇਆ ਇਕੱਠ ਪਿੰਡ ਕੋਟ ਮਹਿਤਾਬ ਤੋਂ ਉਹਨਾਂ ਦੇ ਨਾਲ ਜਾ ਰਹੇ ਸਹਿਯੋਗੀ ਸਾਡੇ ਸਰਬਜੀਤ ਸਿੰਘ, ਮੇਰਾ ਵੀਰ ਸੱਬੂ ਜਿਹਨੂੰ ਕਹਿੰਦੇ ਆ, ਤੇ ਮੇਰਾ ਵੀਰ ਭਿੰਦਰ ਭਾਈ ਤੇ ਨਾਲ ਸਾਡੇ ਪ੍ਰਧਾਨ ਸਾਹਿਬ ਤੇ ਸਾਡੇ ਸਨੀ ਵੀਰ। ਤੇ ਅੱਜ ਬਹੁਤ ਹੀ ਉੱਥੇ ਤੁਹਾਨੂੰ ਵੇਖਣ ਨੂੰ ਵੱਡਾ ਇਕੱਠ ਮਿਲੂਗਾ ਮਨਜੀਤ ਸਿੰਘ ਮੰਨੇ ਦੀ ਰੈਲੀ ਦੇ ਵਿੱਚ। ਨਾਲ ਨਾਲ ਜਿੱਥੋਂ ਰੈਲੀਆਂ ਕੀਤੀਆਂ ਸੀ ਪਹਿਲਾਂ, ਉਹਨਾਂ ਦਾ ਇਕੱਠ ਵੀ ਤੁਹਾਨੂੰ ਬਹੁਤ ਮਿਲਦਾ ਰਿਹਾ। ਅੱਜ ਕਾਗਜ਼ ਭਰਨ ਦੇ ਹੱਕ ਦੇ ਵਿੱਚ ਜਾ ਰਹੇ ਆ ਤੇ ਮੈਂ ਗੱਲ ਕਰਨ ਜਾ ਰਿਹਾ ਵਾਂ ਸਾਡੇ ਪ੍ਰਧਾਨ ਸਾਹਿਬ ਦੇ ਨਾਲ, ਰਾਜੂ ਮੈਂਬਰ ਸਾਹਿਬ ਸਾਡੇ ਬਹੁਤ ਹੀ ਇਲਾਕੇ ਦਾ ਕੀ ਸੀਨੀਅਰ ਭਰਾ ਸਾਡਾ, ਉਹਨਾਂ ਨਾਲ ਗੱਲਬਾਤ ਕਰਨ ਜਾ ਰਹੇ। ਹਾਂਜੀ ਪ੍ਰਧਾਨ ਸਾਹਿਬ, ਇਸ ਮੌਕੇ ਤੁਸੀਂ ਮੰਨੇ ਦੀ ਰੈਲੀ ਤੇ ਕੀ ਕਹਿਣਾ ਚਾਹੁੰਦੇ ਹੋ ਤੇ ਕਿੰਨੇ ਕੁ ਪਿੰਡ ਵਾਸੀਆਂ
ਦੇ ਮਿਲਦੇ ਆ। ਸਾਡੇ ਆਪਣੇ ਕੰਮ ਵੀ ਤੇ ਲੋਕਾਂ ਦੇ ਕੰਮ ਵੀ ਉਹ ਬਹੁਤ ਕਰਦਾ ਵਾ। ਸਾਡੇ ਕਹਿਣ ਤੋਂ ਬਗੈਰ ਵੀ ਜਿਹੜੇ ਲੋਕ ਜਾਂਦੇ ਆ, ਉਹਨਾਂ ਦੇ ਵੀ ਕੰਮ ਉਹ ਕਰਦੇ ਆ। ਅਸੀਂ ਸਾਰਿਆਂ ਦੇ ਹੀ ਕੰਮ ਕਰਾਉਣ ਜਾਓਗੇ ਆ, ਅਸੀਂ ਆਪਣੇ ਵੀ ਕੰਮ ਲੈਂਦੇ ਆ ਤੇ ਲਵਾਂਗੇ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਸਰਬਜੀਤ ਸਿੰਘ ਪਿੰਡ ਕੋਟ ਮਹਿਤਾਬ ਤੋਂ ਮੰਨੇ ਦੇ ਹੱਕ ਦੇ ਵਿੱਚ ਗੱਲ ਕੀਤੀ ਆ ਵੀ ਸਾਨੂੰ ਬਹੁਤ ਸਹਿਯੋਗ ਦਿੰਦੇ ਆ। ਜਦੋਂ ਵੀ ਰਾਤ ਦਿਨ ਰਾਤ ਉਹਨਾਂ ਨੂੰ ਫੋਨ ਕਰੀਏ, ਉਸੇ ਵੇਲੇ ਫੋਨ ਚੱਕਦੇ ਆ ਤੇ ਕੰਮ ਵੀ ਕਰਦੇ ਆ। ਤੇ KTV ਵੇਖ ਰਹੇ ਪੰਜਾਬ, ਲਖਵਿੰਦਰ ਕੋਟੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Thank you.
Singh Manna MP, Narendra Modi ji, BJP party ਜਿੰਦਾਬਾਦ। ਮਨਜੀਤ ਸਿੰਘ ਮੰਨਾ MP, Narendra Shri Modi ji ਜਿੰਦਾਬਾਦ।